ਬਿਆਨ ਇਹ ਕਹਿਣਾ ਹੈ ਕਿ ਸਰਪੰਚ ਨੂੰ ਪਤਾ ਵੀ ਅਸੀਂ ਰੋਡ ਬਣਾ ਕੇ ਦਿੱਤਾ ਹੈ, ਅਸੀਂ ਸਰਪੰਚ ਨਾਲ ਗੱਲ ਕਰਾਂਗੇ।
जब रोड बना था ना, आपका प्लांट आया था जब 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 टूटा रोड है।
ਆਪ ਮੁਲਾਜ਼ਮ ਜਿਹੜੇ ਸਾਰੇ ਜਾਂਦੇ ਨੇ, ਭਾਈਚਾਰਾ ਬਹੁਤ ਤੰਗ ਹੋ ਰਿਹਾ ਜੀ ਇੱਥੇ ਅਤੇ
ਹੱਲ ਹੁੰਦਾ ਦਿਖ ਨਹੀਂ ਰਿਹਾ ਕਿ ਲੋਕ
परेशानी है, हमें परेशानी है।
ਨਾਮ ਕਿਆ ਹੈ?
ਅਸੀਂ ਬੇਨਤੀ ਕਰਦੇ ਹਾਂ ਜੀ, ਸੜਕ ਸੜਕ ਟੁੱਟੀ ਹੋਈ ਹੈ, ਜਲਦ ਤੋਂ ਜਲਦ ਸੜਕ ਬਣਾ ਦਿੱਤੀ ਜਾਵੇ।
ਸੇ ਪਿੰਡ ਸ਼ੇਰਗੜ੍ਹ ਵਿੱਚ ਜਿਹੜਾ ਰੋਡ ਟੁੱਟਿਆ ਹੈ, ਉਹਦੇ ਸੰਬੰਧ ਵਿੱਚ ਅੱਜ ਅਸੀਂ ਗੱਲ ਕਰਾਂਗੇ। ਸੰਬੰਧ ਵਿੱਚ ਅੱਜ ਇਕੱਠੇ ਹੋਏ ਤੁਸੀਂ?
ਇਹ ਪਹਿਲਾਂ ਤਾਂ ਅਸੀਂ ਸਾਰਿਆਂ ਨੂੰ ਜੈ ਵਾਲਮੀਕੀ ਤੇ ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ, ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਇਹ ਖਨੋਰੀ ਤੋਂ ਕੈਥਲ ਰੋਡ ਤੇ ਸੜਕ ਹੈ, ਕੈਥਲ ਰੋਡ ਵਾਲੀ ਸਾਡੇ, ਅਸੀਂ ਪਿੰਡ ਸ਼ੇਰਗੜ੍ਹ ਖਲੋਤੇ ਹਾਂ ਤੇ ਅਸੀਂ ਬਹੁਤ ਹੀ ਤੰਗ ਹੋ ਚੁੱਕੇ ਹਾਂ ਜੀ। ਸਾਡੇ ਬੱਚੇ ਸਕੂਲ ਜਾਂਦੇ ਨੇ, ਕਾਲਜ ਜਾਂਦੇ ਨੇ ਤੇ ਅਸੀਂ ਆਪ ਮੁਲਾਜ਼ਮ ਜਿਹੜੇ ਸਾਰੇ ਜਾਂਦੇ ਨੇ, ਭਾਈਚਾਰਾ ਬਹੁਤ ਤੰਗ ਹੋ ਰਿਹਾ ਜੀ ਇੱਥੇ ਅਤੇ ਬਹੁਤ ਜ਼ਿਆਦਾ ਰਸ਼ ਰਹਿੰਦਾ ਹੈ ਕੈਥਲ ਰੋਡ ਤੇ।
ਕੰਨੀ ਜਮੀ ਖਤਮ ਆ।
ਇਹ ਦਿੱਲੀ ਨੂੰ ਦਿੱਲੀ ਨੂੰ ਜਾ ਰਿਹਾ ਜੀ ਇੱਥੋਂ ਠਰਵੇ ਤੋਂ।
ਹਾਂਜੀ।
ਸਾਡੇ ਬੱਚੇ ਬਹੁਤ ਪਰੇਸ਼ਾਨ ਨੇ, ਸਾਨੂੰ ਬਹੁਤ ਖਤਰਾ ਰਹਿੰਦਾ ਐਕਸੀਡੈਂਟਾਂ ਦਾ, ਬਹੁਤ ਖਤਰਾ ਰਹਿੰਦਾ, ਬਹੁਤ ਭੀੜ ਰਹਿੰਦੀ ਹੈ ਸਰ। ਇੱਥੇ ਅਸੀਂ ਬੇਨਤੀ ਕਰਦੇ ਹਾਂ ਜੀ, ਸੜਕ ਸੜਕ ਟੁੱਟੀ ਹੋਈ ਹੈ, ਜਲਦ ਤੋਂ ਜਲਦ ਸੜਕ ਬਣਾ ਦਿੱਤੀ ਜਾਵੇ ਤਾਂ ਕਿ ਜੋ ਸਾਨੂੰ ਇੱਥੇ ਰਾ- ਰਾਹਤ ਮਿਲ ਸਕੇ।
ਇਹ ਸਰਕਾਰੀ ਬੱਸਾਂ ਦੀ ਜਿਹੜੀ ਆਵਾਜਾਈ ਬੰਦ ਹੈ, ਕਿੰਨੇ ਟਾਈਮ ਤੋਂ ਬੰਦ ਪਈ ਹੈ?
ਇਹ ਸਰ ਤਿੰਨ ਕੁ ਮਹੀਨੇ ਹੋ ਗਏ ਸਰ, ਤਿੰਨ ਮਹੀਨੇ ਹੋ ਗਏ। ਅਸੀਂ ਬਹੁਤ ਹੀ ਤੰਗ ਹਾਂ, ਸਾਡੇ ਬੱਚੇ ਪਰੇਸ਼ਾਨ ਨੇ, ਸਾਡਾ ਸਾਰਾ ਪਿੰਡ ਪਰੇਸ਼ਾਨ ਹੈ, ਅਰਨੋਂ ਤੋਂ ਲੈ ਕੇ ਖਨੋਰੀ ਤੱਕ ਸਾਰੇ ਪਰੇਸ਼ਾਨ ਨੇ ਸਰ।
ਠੀਕ ਹੈ ਸਰ। ਸਰ ਵਿਕਾਸ ਸਰ, ਨਾਮ ਕੀ ਨਾ?
ਰੋਕ ਲੈ ਇੱਕ ਮਿੰਟ ਯਾਰ।
ਨਾਮ ਸਟਾਰਟ।
ਬਤਾਉਂਗਾ ਵੀਰ।
ਉਹ ਤਾਂ ਸੋਮਵਾਰ ਆ।
ਕੀ ਨਾਮ ਹੈ ਜੀ?
ਵਿਕਾਸ ਹੈ ਸਰ ਜੀ।
ਔਰ ਕਾਹਦੇ ਸੰਬੰਧ ਵਿੱਚ ਅੱਜ ਇੱਥੇ ਇਕੱਠੇ ਹੋ?
ਸਰ, ਇਹ ਨਾ ਆਪਣੀ ਕੈਥਲ ਤੋਂ ਖਨੋਰੀ ਵਾਲੀ ਰੋਡ ਵਾਲੀ ਰੋਡ ਵਾਸਤੇ ਖੜੇ ਹਾਂ ਅਸੀਂ ਇੱਥੇ। ਇੱਥੇ ਨਾ ਬਹੁਤ ਜ਼ਿਆਦਾ ਸੜਕ ਦਾ ਬੁਰਾ ਹਾਲ ਹੈ ਤੇ ਨਾ ਅਸੀਂ, ਸਾਡਾ ਪਿੰਡ ਸ਼ੇਰਗੜ੍ਹ ਹੈ, ਸਾ- ਅਸੀਂ ਹੀ ਨਹੀਂ ਕ੍ਰੋਸ ਕਰ ਸਕਦੇ ਸਰ। ਸਾਨੂੰ ਕ੍ਰੋਸ ਕਰਨੀ ਸੜਕ ਬਹੁਤ ਔਖੀ ਲੱਗਦੀ ਹੈ। ਇਸ ਇੰਨੀ ਭੀੜ ਹੈ, ਇਹ ਟੁੱਟਣ ਸੜਕ ਟੁੱਟਣ ਕਰਕੇ ਹੀ ਹੈ ਇੰਨੀ ਭੀੜ। ਕਿਰਪਾ ਕਰਕੇ ਸੜਕ ਬਣਾਈ ਜਾਵੇ ਜਿਸ ਤੋਂ ਐਕਸੀਡੈਂਟਾਂ ਤੋਂ ਰਾਹਤ ਮਿਲ ਸਕੇ। ਪਿੱਛੇ ਜੀ ਬਹੁਤ ਐਕਸੀਡੈਂਟ ਹੋਏ ਨੇ, ਟਰੱਕ ਵੀ ਪਲਟਣ ਕਾਰਨ ਬਹੁਤ ਨੁਕਸਾਨ ਹੋਇਆ ਲੋਕਾਂ ਦਾ। ਸੋ ਕਿਰਪਾ ਕਰਕੇ ਸੜਕ ਬਣਾਈ ਜਾਵੇ। ਬੱਚੇ ਬਹੁਤ ਪਰੇਸ਼ਾਨ ਨੇ, ਸਕੂਲਾਂ ਵਾਲੇ ਬੱਚੇ ਬਹੁਤ ਪਰੇਸ਼ਾਨ ਨੇ। ਸੋ ਕਿਰਪਾ ਕਰਕੇ ਸੜਕ ਬਣਾਈ ਜਾਵੇ ਤਾਂ ਕਿ ਜੋ ਬੱਸਾਂ ਵੀ ਚੱਲ ਸਕਣ। ਬਸ ਇਹੀ ਕਹਿਣਾ ਚਾਹੁੰਦਾ। ਸੁੱਖੀ
ਮੇਰਾ ਨਾਂ ਜੋਗੀ ਹੈ।
ਅਹ ਕੀ ਕੀ ਸੰਬੰਧ ਵਿੱਚ ਅੱਜ ਇੱਥੇ ਇਕੱਠੇ ਹੋਏ ਹੋ?
ਭਾਈ, ਜਿਹੜੀ ਇਹ ਸੜਕ ਹੈ ਖਨੌਰੀ ਤੋਂ ਲੈ ਕੇ ਕੈਥਲ ਤੱਕ ਜਿਹੜੀ ਜਾਂਦੀ ਹੈ, ਅਸੀਂ ਦੱਸਦੇ ਹਾਂ ਕਿ ਇੱਥੇ ਬਹੁਤ
ਇਹਨੇ ਕੀ ਕਹਿੰਦੇ ਹੋਲਡਰ ਵੀਡੀਓ ਲਾ ਰੱਖਣਾ ਕਦੇ ਪੱਤਰਕਾਰ ਹੈ।
ਹੈਲੋ
ਪਰੇਸ਼ਾਨੀ ਹੁੰਦੀ ਹੈ। ਪਿਛਲੇ ਦੋ ਦਿਨ ਪਹਿਲਾਂ ਵੀ ਇੱਥੇ ਹਾਦਸਾ ਹੋਇਆ ਸੀ, ਵੱਡਾ ਹਾਦਸਾ ਹੋਇਆ ਸੀ।
ਭਾਈ, ਹੋਲਡਰ ਰੱਖੀ ਹੈ, ਵੀਡੀਓ ਬਣਾਉਣਾ ਹੈ।
ਤੇ ਇਹ ਸਿੰਗਲ ਰੋਡ ਹੈ, ਇੱਥੇ ਮੰਨ ਲਿਆ ਕਿ ਅਸੀਂ ਕਹਿ ਸਕਦੇ ਹਾਂ ਕਿ ਇੱਥੇ ਵੱਡੀਆਂ ਗੱਡੀਆਂ ਵਾਲਾ ਰੋਡ ਨਹੀਂ ਹੈ ਤੇ ਸਰਕਾਰ ਨੇ ਬੱਸਾਂ ਬੰਦ ਕਰ ਦਿੱਤੀਆਂ ਨੇ ਕਿ ਬਹੁਤ ਜ਼ਿਆਦਾ ਹੈ, ਦੁਰਘਟਨਾ ਹੋ ਸਕਦੀ ਹੈ। ਜਦੋਂ ਵੱਡੇ ਬੱਸ, ਵੱਡੇ ਟਰੱਕ ਚੱਲ ਸਕਦੇ ਨੇ, ਬੱਸਾਂ ਕਿਉਂ ਨਹੀਂ ਚੱਲ ਸਕਦੀਆਂ? ਤੇ ਅਸੀਂ ਕਹਿ ਰਹੇ ਹਾਂ ਕਿ ਵੀ ਜਿਹੜੀਆਂ ਇੱਥੇ ਕੁੜੀਆਂ ਜਾਂਦੀਆਂ ਨੇ, ਮ- ਮਤਲਬ ਕਾਲਜ ਜਾਂਦੀਆਂ ਨੇ, ਸਕੂਲ ਜਾਂਦੀਆਂ ਨੇ, ਉਹਨਾਂ ਨੂੰ ਜ਼ਿਆਦਾ ਪਰੇਸ਼ਾਨੀ ਹੈ ਇਸ ਚੀਜ਼ 'ਚ। ਇਸ ਕਰਕੇ ਸਾਡੀ ਸਰਕਾਰ ਨੂੰ ਬੇਨਤੀ ਹੈ ਕਿ ਇਹ ਰੋਡ ਜਲਦੀ ਤੋਂ ਜਲਦੀ ਤਿਆਰ ਕੀਤਾ ਜਾਵੇ।
ਤੇ ਨਾ ਸਾਨੂੰ ਸੜਕ ਬਣਵਾਉਣ ਲਈ ਨਾ ਇੰਨਾ ਸਟਰਗਲ ਕਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸਾਡੇ ਪਿੰਡ ਦੇ ਨੇੜੇ ਹੀ ਪਲਾਂਟ ਲੱਗਿਆ ਸੜਕ ਵਾਲਿਆਂ ਦਾ। ਜੇ ਜੇਕਰ ਚਾਹਣ ਤਾਂ ਨਾਲ ਦੀ ਨਾਲ ਬਣ ਸਕਦੀ ਹੈ ਸੜਕ। ਪਲੀਜ਼ ਕਿਰਪਾ ਕਰਕੇ ਗੌਰ ਕੀਤੀ ਜਾਵੇ ਇਸ ਚੀਜ਼ ਤੇ, ਤੇ ਪਿੰਡ ਵਾਲਿਆਂ ਨੂੰ ਬੇਨਤੀ ਹੈ, ਸਭ ਨੂੰ ਬੇਨਤੀ ਹੈ ਵੀ ਨਾਲ ਚੱਲੋ ਤੇ ਕਰਵਾਇਆ ਜਾਵੇ ਆਪਣਾ ਇਹ ਹੱਲ, ਕਿਉਂਕਿ ਹਰੇਕ ਦਾ ਹੀ ਕੰਮ ਹੈ ਇਹ, ਆਪਣੇ ਇਕੱਲਿਆਂ ਦਾ ਨਹੀਂ ਹੈਗਾ। ਮੇਰਾ ਅਸਲ ਸਾਰੇ ਲੈ ਚੱਲਣੇ ਆ,
ਆਪਣੀ ਕੀ ਮੁਸ਼ਕਲ ਆ ਰਹੀ ਹੈ ਇੱਥੇ ਰੋਡ ਤੋਂ?
ਤੇ ਜਿਹੜਾ ਆਪਣਾ ਖਨੌਰੀ ਤੋਂ ਲੈ ਕੇ ਕੈਥਲ ਰੋਡ ਹੈ ਨਾ ਜੀ, ਇੱਥੇ ਬਹੁਤ ਹੀ ਮੁਸ਼ਕਲ ਆ ਰਹੀਆਂ ਨੇ ਜੀ। ਜਿਹੜਾ ਕਿ ਇੱਥੇ ਸੜਕ ਟੁੱਟਣ ਕਾਰਨ ਜਿਹੜੀ ਬਹੁਤ ਹੀ ਵੱਡੀ ਪ੍ਰੋਬਲਮ ਆਈ ਹੈ। ਬੱਸਾਂ ਦੀ ਆਪਣਾ ਟਰਾਂਸਪੋਰਟ ਜਿਹੜੀ ਬੱਸ ਹੈ, ਸਕੂਲਾਂ ਜਾਣ ਲਈ ਬੱਚਿਆਂ ਨੂੰ ਬਹੁਤ ਦਿੱਕਤ ਆ ਰਹੀ ਹੈ ਤੇ ਜਿਹੜੇ ਆਪਣੀ ਕੁੜੀਆਂ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਆ- ਹੋ ਰਹੀ ਹੈ ਜਾਣ ਲਈ ਸਕੂਲ ਕਾਲਜ ਵਿੱਚ, ਤੇ ਹੱਥ ਹੁੱਥ ਮਾਰ ਕੇ ਬਹੁਤ ਮੁਸ਼ਕਿਲ ਨਾਲ ਆਪਣੇ ਸਕੂਲ ਕਾਲਜ ਪਹੁੰਚਦੇ ਨੇ। ਇਸ ਮਸਲੇ ਤੇ ਛੇਤੀ ਛੇਤੀ ਗੌਰ ਕੀਤੀ ਜਾਵੇ ਤਾਂ ਜੋ ਕਿ ਇਹ ਜਿਹੜਾ ਆਪਣਾ ਸੜਕ ਹੈ, ਆਪਣਾ ਰਸਤਾ ਹੈ, ਕੈਥਲ ਤੋਂ ਲੈ ਕੇ ਖਨੌਰੀ ਵਾਲਾ ਸੜਕ ਛੇਤੀ ਛੇਤੀ ਬਣਾਈ ਜਾਵੇ ਤਾਂ ਕਿ ਜਿਹੜੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ।
ਹਾਂਜੀ, ਹੁਣ ਆਏ ਸੀ ਇੱਥੇ ਸੀ, ਇੱਥੇ ਸਾਡਾ ਕੋਈ ਹੱਲ ਹੁੰਦਾ ਦਿਖ ਨਹੀਂ ਰਿਹਾ ਕਿ ਲੋਕਾਂ ਦੇ ਇਲਜ਼ਾਮ ਨੇ ਕਿ ਰੋਡ ਇਹਨਾਂ ਨੇ ਤੋੜਿਆ।
ਅੱਛਾ ਜੀ।
ਹਾਂਜੀ, ਤੇ ਇਹ ਕਹਿ ਰਹੇ ਨੇ ਕਿ ਸਾਡਾ ਇਸ ਰੋਡ ਨਾਲ ਕੋਈ ਤਾਲਮੇਲ, ਕੋਈ ਮਤਲਬ ਕਿ ਲਿੰਕ ਹੈਗਾ ਨਹੀਂ। ਅਸੀਂ ਇੱਕ ਵਾਰ ਰੋਡ ਬਣਵਾਤਾ ਹੈ ਸਰ ਸਰਪੰਚ ਨਾਲ, ਪਿੰਡ ਸ਼ੇਰਗੜ੍ਹ ਸਰਪੰਚ ਮਾਲਕ ਸਿੰਘ ਦੀ ਅਗਵਾਈ 'ਚ ਰੋਡ ਬਣਵਾਤਾ ਉਹਨਾਂ ਨੇ, ਤੇ ਸਾਨੂੰ ਤਾਂ ਕਿਤੇ ਵੇਖਿਆ ਨਹੀਂ, ਤਿੰਨ ਚਾਰ ਦੋ ਤਿੰਨ ਸਾਲ ਹੋ ਗਏ ਕਿਤੇ ਵੀ ਰੋਡ ਬਣਿਆ ਹੈਗਾ ਜਾਂ ਨਹੀਂ ਹੈਗਾ। ਤਾਂ ਤੁਹਾਨੂੰ ਵੀ ਪਤਾ ਇਸ ਚੀਜ਼ ਦਾ। ਇਹ ਇਹਨਾਂ ਦਾ ਇਹਨਾਂ ਦਾ ਸਾਫ਼ ਬਿਆਨ ਇਹ ਕਹਿਣਾ ਹੈ ਕਿ ਸਰਪੰਚ ਨੂੰ ਪਤਾ ਵੀ ਅਸੀਂ ਰੋਡ ਬਣਾ ਕੇ ਦਿੱਤਾ। ਅਸੀਂ ਸਰਪੰਚ ਨਾਲ ਗੱਲ ਕਰਾਂਗੇ ਵੀ ਦੱਸੋ ਇਹਨਾਂ ਨੇ ਕਦੋਂ ਰੋਡ ਬਣਾਇਆ। ਸਾਨੂੰ ਤਾਂ ਸਾਲ ਡੇਢ ਸਾਲ ਹੋ ਗਏ ਰੋਡ ਦੀ ਦਿੱਕਤ ਆ ਰਹੀ ਹੈ, ਤੁਹਾਨੂੰ ਵੀ ਪਤਾ ਇਸ ਚੀਜ਼ ਦਾ। ਜਦ
ਨਹੀਂ, ਤੁਹਾਨੂੰ ਤੁਹਾਨੂੰ ਲੱਗਦਾ ਕਿ ਰੋਡ ਬਣਾਇਆ ਇਹਨਾਂ ਨੇ ਪਹਿਲਾਂ?
ਮੈਨੂੰ ਨਹੀਂ ਲੱਗਦਾ ਯਾਰ, ਇਸ- ਕਿਸੇ ਨੂੰ ਵੀ ਪੁੱਛੋ ਰੋਡ ਲੱਗਦਾ ਤੁਹਾਨੂੰ ਰੋਡ ਬਣਿਆ? ਤੁਸੀਂ ਆਪ ਦੱਸੋ, ਤੁਸੀਂ ਆਪ ਸਿਆਣੇ, ਤੁਸੀਂ ਚੱਲ ਕੇ ਆਏ ਹੋ, ਉੱਥੋਂ ਆਏ ਹੋ, ਤੁਹਾਨੂੰ ਲੱਗਿਆ ਵੀ ਰੋਡ ਬਣ ਰਿਹਾ ਕਿਤੇ ਵੀ? ਕਿਤੇ ਕੋਈ ਉਹ ਵੀ ਹੋਇਆ ਹੋਵੇ, ਮਤਲਬ ਕਿ ਇਹਨਾਂ ਨੇ ਕੋਈ ਸੀਮੈਂਟ ਵਗੈਰਾ ਕੋਈ ਜੋ ਮਟੀਰੀਅਲ ਪੈਂਦਾ ਉਹ ਵੀ ਨਹੀਂ ਪਿਆ ਹੈਗਾ।
उससे तो रोड बना था ये नया, जब आया है जब टूटा है।
उसके बाद टूटा है।
आपसे आने से रोड बना हुआ ना पहले, हमें पता ना।
उसने तो बोल दिया कि एक मिनट में एक मिनट में बताता हूँ।
देखो, इसमें क्या है ना, नया स्टाफ है।
हमने कॉल की,
अभी मान लो छः पे छः दो चार महीने पहले या स्टाफ तो आ जा आता जाता रहता है।
नहीं नहीं, आप बोल रहे हैं हमारे एंटर में नहीं आता, वो बोल रहे हैं भाई साहब मेरी बात सुनो, जब ये रोड बना था ना आपका प्लांट आया था जब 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 टूटा रोड है।
हमें क्या पता है कि उन्होंने कब बना के दिया, हमें तो दिखा नहीं अभी तक।
खुलवा दे जी, कौन
तो उन्होंने बोला हमने बना के दिया है।
नाम क्या नाम है इसका?
कौन से दफ्तर से?
परेशान हो रहे हैं।
नाम क्या है?
आपको परेशानी नहीं, हमें परेशानी है इस चीज की।
खड़ जा, नाम क्या है?
सर नाम क्या है उनका?
हैं?
नहीं नहीं।
वीडियो बंद कर दे।